ਰਿਜ਼ਲਟ 'ਚ ਪਤਾ ਨਹੀਂ ਨੰਬਰ ਸਮਝ ਸੱਤਰ ਪਰਸੈਂਟ ਨੰਬਰ ਸੀਗੇ ਅਤੇ ਨੰਬਰ ਤਾਂ ਘੱਟ ਨਹੀਂ ਹੈਗੇ ਆ, ਕੋਈ ਹੋਰ ਹੀ ਕਾਰਨ ਹੋ ਸਕਦਾ ਹੁਣ, ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ, ਇਕੱਲਾ ਹੀ ਸੀਗਾ ਉਹ, ਠੀਕ ਨਹੀਂ ਹੈ।
ਜਾਂ ਜਾਂਚ
ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਗਾ ਜਿਹੜਾ ਕਿ ਫੋਨ ਡਿਟੇਲ 'ਚੋਂ ਵੀ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ। ਮਾਮਲਾ ਜੀ ਹੁਣ ਕਿਆ ਦੱਸੀਏ ਹੁਣ ਅਤੇ ਬੇਟਾ ਇਹਦਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਇਹਦਾ ਜਿਹੜਾ ਰਿਜ਼ਲਟ ਨਿਕਲਿਆ, ਇਹਦਾ ਰਿਜ਼ਲਟ 'ਚ ਪਤਾ ਨਹੀਂ ਨੰਬਰ ਸਮਝ ਸੱਤਰ ਪਰਸੈਂਟ ਨੰਬਰ ਸੀਗੇ। ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਸਮਝੋ ਇੱਕ ਵਜੇ ਇਹਦਾ ਜਿਹੜਾ ਬਾਬਾ ਹੈਗਾ ਬਾੜੇ 'ਤੇ ਗਿਆ, ਉੱਥੇ ਬੈਠਾ ਹੋਇਆ ਸੀਗਾ। ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਅਤੇ ਮੈਂ ਬੈਠਦਾ ਇੱਥੇ। ਅਤੇ ਉਹ ਫਿਰ ਉਹ ਆ ਗਿਆ, ਉਹਨੂੰ ਵੀ ਉਹਨੂੰ ਕਿਆ ਪਤਾ ਵੀ ਇਹ ਮਤਲਬ ਇੱਦਾਂ ਦਾ ਕੋਈ ਹੋ ਜਾਣਾ ਗਾ ਕੁਛ। ਅਤੇ ਫੋਨ ਤਾਂ ਹੁੰਦਾ ਹੀ ਆ ਹੁਣ, ਹਰੇਕ ਨਿਆਣੇ ਕੋਲ ਫੋਨ ਹੈਗਾ ਹੀ ਆ। ਅਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਜਾਂ ਤਾਂ ਕੋਈ ਘੰਟਾ ਘੰਟਾ ਫੋਨ ਚਲਾਈ ਜਾਣਾ ਇਹਨੇ। ਅਤੇ ਉਹ ਰੋਟੀ ਖਾਣ ਆ ਗਿਆ, ਉਹਨੂੰ ਕੋਈ ਪਤਾ ਨਹੀਂ ਲੱਗਿਆ ਗਾ। ਫਿਰ ਇਹ ਬਾਅਦ 'ਚੋਂ ਇਹਨੇ ਘ- ਘਰੋਂ ਇਹਨੇ ਕਿਤੇ ਫੋਨ ਕਰਦੇ ਹੋਣੇ ਮਦਰ ਇਹਨਾਂ ਦੀ ਨਾ, ਫੋਨ ਕਰਦੇ ਹੋਣੇ ਵੀ, ਅਤੇ ਫੋਨ ਨਾ ਚੱਕੇ ਇਹ। ਫਿਰ ਉਹ ਨਾਲ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲ ਜਿੱਥੇ ਇਹਨਾਂ ਦਾ ਬਾੜਾ ਹੈਗਾ, ਫਿਰ ਉਹਨਾਂ ਨੇ ਇਹਦਾ ਦੋਸਤ ਹੈਗਾ ਮੁੰਡਾ, ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਮਾੜਾ ਜਿਹਾ ਵੀ ਉਹ ਵੀ ਫੋਨ ਨਹੀਂ ਚੱਕਿਆ ਕਰਦਾ। ਜਦ ਉੱਥੇ ਗਏ ਉਹ ਤਾਂ ਉੱਥੇ ਦੇਖਿਆ ਤਾਂ ਉੱਪਰ ਉਹਨਾਂ ਨੇ ਮਤਲਬ ਰੱਸੀ ਬੰਨ੍ਹ ਕੇ ਫਾਹਾ ਲਾ ਲਿਆ ਹੋਇਆ ਸੀ ਉਹ।
ਕੀ ਨਾਮ ਸੀ ਮੁੰਡੇ ਦੇ?
ਹੈਂ?
ਮੁੰਡੇ ਦਾ ਨਾਮ ਕੀ ਸੀ?
ਮੁੰਡੇ ਦਾ ਨਾਂ ਹੈ ਹਾਂ ਹਾਂ ਹਰਮਨਪ੍ਰੀਤ ਹੈ ਉਹ, ਹਰਮਨਪ੍ਰੀਤ।
ਹਰਮਨਪ੍ਰੀਤ। ਹਰਮਨਪ੍ਰੀਤ ਸੀ। ਤੇ ਉਹਦੇ ਪੇਰੈਂਟਸ ਕਿੱਥੇ ਆ ਜੀ ਉਹਦਾ? ਮਾਂ ਪਿਓ ਕਿੱਥੇ?
ਪੇਰੈਂਟਸ ਉਹਨਾਂ ਦੇ ਜਿਹੜੇ ਫਾਦਰ ਹੈ ਉਹ ਤਾਂ ਬਾਹਰ ਸੀਗੇ ਉਹ, ਅਤੇ ਉਹ ਵੀ ਉਹਨਾਂ ਨੇ ਵੀ ਆ ਜਾਣਾ ਹੁਣ, ਆ ਹੀ ਗਏ ਮੇਰੇ ਖਿਆਲ ਸ਼ਾਇਦ ਉਹ। ਹਾਂ ਉਹ ਆ ਗਏ ਵੇ ਹੈ। ਅਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ, ਬਸ ਦੋਨੇ ਸੀਗੇ।
ਕੀ ਲੱਗਦਾ ਤੁਹਾਨੂੰ ਵੀ ਪੇ- ਨੰਬਰਾਂ 'ਚ ਪੇਪਰ ਕਹਿੰਦੇ ਵੀ ਘੱਟ ਨੰਬਰਾਂ 'ਚ
ਦੇਖੋ ਇਹ ਇੱਦਾਂ ਤਾਂ ਨਹੀਂ ਲੱਗਦਾ ਗਾ, ਦੇਖੋ ਹੁਣ ਨੰਬਰ ਦੇਖੋ ਸੱਤਰ ਪਰਸੈਂਟ ਥੋੜ੍ਹੇ ਨੰਬਰ ਥੋੜ੍ਹਾ ਹੈਗੇ ਆ, ਠੀਕ ਨਹੀਂ, ਅਤੇ ਨੰਬਰ ਤਾਂ ਘੱਟ ਨਹੀਂ ਹੈਗੇ ਆ, ਕੋਈ ਹੋਰ ਹੀ ਕਾਰਨ ਹੋ ਸਕਦਾ ਹੁਣ, ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ, ਇਕੱਲਾ ਹੀ ਸੀਗਾ ਉਹ, ਠੀਕ ਨਹੀਂ ਹੈ।
ਜਾਂ ਜਾਂਚ।
ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਗਾ ਜਿਹੜਾ ਕਿ ਫੋਨ ਡਿਟੇਲ 'ਚੋਂ ਵੀ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ, ਹੁਣ ਉਦੋਂ ਹੀ ਕੁਛ ਪਤਾ ਲੱਗ ਸਕਦਾ, ਹੋਰ ਤਾਂ ਨਾ ਘਰਦਿਆਂ ਨੂੰ ਪਤਾ ਨਾ ਆਂਢ ਮਤਲਬ ਆਂਢ ਮਤਲਬ ਦੂਜਾ ਪੜੋਸੀਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਕੁਛ।
ਜੇ ਬਾਈ ਨੇਚਰ ਗੱਲ ਕਰੀਏ ਬੱਚੇ ਦੀ,
ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ, ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪਾਉਣਾ ਕੁਛ ਵੀ ਨਹੀਂ ਸੀਗਾ, ਮਤਲਬ ਆਪਣਾ ਉਹਨੇ ਕਾ- ਆਪਣਾ ਕੰਮ ਕਰਨਾ, ਘਰ ਆਉਣਾ ਬਸ। ਕੋਈ ਮੈਂ ਕਦੀ ਦੇਖਿਆ ਨਹੀਂ ਨਾ ਅਵਾਰਾ ਘੁੰਮਦਾ ਦੇਖਿਆ ਕਦੀ ਵੀ ਨਹੀਂ, ਉਹਦੀ ਬੋਲ ਬਾਣੀ ਇੰਨੀ ਵਧੀਆ ਸੀ। ਅਜਾ ਵੀਹ ਕੁ ਦਿਨ ਹੋਏ ਮੇਰੇ ਕੋਲ ਆਇਆ, ਮੈਂ ਬੈਠਾ ਸੀਗਾ ਅਤੇ ਆਇਆ ਅਤੇ ਚਾਚਾ ਜੀ ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ। ਪਹਿਲਾਂ ਕਹਿੰਦਾ ਮੇਰਾ ਬਣਿਆ ਨਹੀਂ, ਮੈਂ ਕਿਹਾ ਆ ਜਾਣਾ ਜਾਂ ਬਾਈ ਪੋਸਟ 'ਤੇ ਆਉਣਾ, ਆ ਜਾਣਾ ਤੇਰਾ। ਅਤੇ ਫਿਰ ਆਇਆ ਕਹਿੰਦਾ ਮੇਰਾ ਬਣ ਗਿਆ ਹੋਇਆ। ਉੱਧਰ ਉਹ ਸੈਂਸ ਹਾਊਸ ਸੀ, ਸੈਂਸ ਹਾਊਸ ਪੜ੍ਹਦਾ ਸੀ ਉਹ।
ਕਿਹੜੇ ਸਕੂਲ ਪੜ੍ਹਦੇ?
ਹਾਂਜੀ, ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇਹ।
ਇੱਕ ਸਾਨੂੰ ਕੱਲ ਇਨਫੋਰਮੇਸ਼ਨ ਆਈ ਸੀ, ਬਰੋਡ ਡੈਡ ਸਿਵਲ ਹਸਪੀਟਲ ਤੋਂ ਰੁਕਾ ਰਿਸੀਵ ਹੋਇਆ ਸੀਗਾ, ਜਿਹਦੇ ਵਿੱਚ ਇੱਕ ਹਰਮਨਪ੍ਰੀਤ ਸਿੰਘ ਨਾਮ ਦਾ ਲੜਕਾ ਜਿਹੜਾ ਜਿਹਦੀ ਉਮਰ ਅਠਾਰਾਂ ਸਾਲ ਹੈ, ਪਲੱਸ ਟੂ ਕਰਕੇ ਹਟਿਆ ਸੀਗਾ, ਉਹਨੇ ਹੈਂਗਿੰਗ ਕਰ ਲਈ ਸੀਗੀ ਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਉਹ ਇਦਾਂ ਹੋ ਗਿਆ ਸੀ ਤੇ ਸਾਨੂੰ ਨਾਲ ਉਹਦੇ ਅ, ਚਾਚਾ ਜੀ ਸਾਧੂ ਸਿੰਘ, ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ, ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ। ਬਾਕੀ ਪੋਸਟਮਾਰਟਮ ਜਾਰੀ ਹੈ ਤੇ ਉਸ ਤੋਂ ਬਾਅਦ ਅ, ਜਾਂਚ ਜਿਵੇਂ ਕਰ ਰਹੇ ਆਪਾਂ, ਜਿੱਦਾਂ ਦੀ ਵੀ ਕਾਰਵਾਈ ਹੋਊਗੀ।
ਜਾਂਚ। ਕਹਿੰਦੇ ਨੰਬਰ ਘੱਟ ਆਉਣ ਕਰਕੇ ਥੋੜ੍ਹਾ ਡਿਪਰੈਸ ਹੋ ਗਿਆ ਸੀ।
ਹਾਂ, ਦੱਸ ਰਹੇ ਆ ਜੀ, ਉਹਦੇ ਅ, ਪਰਿਵਾਰਕ ਮੈਂਬਰ ਵੀ ਦੱਸ ਰਹੇ ਆ ਬੱਚਾ ਬੜਾ ਸਹੀ ਸੀਗਾ, ਕੋਈ ਤਾਂ ਇਹੋ ਜਿਹੀ ਗੱਲ ਤਾਂ ਬੈਕਗ੍ਰਾਉਂਡ ਬਹੁਤ ਅੱਛੀ ਸੀਗੀ ਬੱਚੇ ਦੀ, ਪਰ ਨੰਬਰਿੰਗ ਘੱਟ ਆਉਣ ਲੱਗ ਕਹਿੰਦਾ ਵੀ ਸ- ਐਸ- ਵੀ ਕੱਲ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ ਟੂ ਦਾ, ਜਿਹਦੇ ਕਰਕੇ ਉਹਨੇ ਇਹ ਕਦਮ ਚੁੱਕਿਆ।
ਪੁਲਿਸ ਦੀ ਜਾਂਚ ਜਾਰੀ ਹੈ ਜੀ?
ਹਾਂਜੀ ਹਾਂਜੀ ਪੁਲਿਸ ਦੀ ਜਾਂਚ ਜਾਰੀ ਹੈ।